ਵਿਪਨ, ਕੀ ਹਾਲ ਪੁੱਤ ਹੁਣ?
ਹਾਂਜੀ ਚਾਚੀ। ਹਾਲ ਹੂਲ ਚਾਚੀ ਹੁਣ ਏਦਾਂ ਹੀ ਆ। ਹਾਲ ਤੁਹਾਨੂੰ ਪਤਾ ਹੁਣ ਜਦੋਂ ਇੱਕ ਵਾਰ ਵਿਗੜਦੀ ਸਿਹਤ ਫਿਰ ਥੋੜੀ ਠੀਕ ਹੁੰਦੀ ਆ।
ਕੋਈ ਗੱਲ ਨੀ, ਪੈ ਜਾਣਾ ਫਰਕ ਹੁਣ। ਲਿਆਂਦੀ ਦਵਾਈ ਫਿਰ ਕੱਲ ਗਏ ਸੀ?
ਹਾਂ, ਦਵਾਈ ਹੈਗੀ ਪਹਿਲਾਂ ਪਈ ਹੈਗੀ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ।
ਸਤਿ ਸ਼੍ਰੀ ਅਕਾਲ ਪੰਮ, ਕੀ ਹਾਲ ਚਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ ਠੀਕ ਜੀ?
ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਤੂੰ ਵੀ ਜੋਤੀ।
ਠੀਕ।
ਸਤਿ ਸ਼੍ਰੀ ਅਕਾਲ ਬਾਬੂ ਤੁਹਾਨੂੰ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਠੀਕ ਆ।
ਠੀਕ ਵਾ? ਬਹਿ ਜਾ, ਬਹਿ ਜਾ।
ਚੱਲ ਬਹਿ ਜਾ ਇੱਥੇ।
ਹੋਰ ਸੁਣਾਓ, ਠੀਕ ਠਾਕ ਜੀ ਸਿਹਤ?
ਹਾਂ ਪੰਮ, ਸਿਹਤ ਸੂਤ ਹੁਣ ਏਦਾਂ ਹੀ ਆ।
ਹਾਂਜੀ।
ਸਿਹਤ ਠੀਕ ਕਿੱਥੋਂ ਹੋਣੀ, ਤੈਨੂੰ ਪਤਾ ਹੀ ਜਦੋਂ ਮੁਸ- ਬਿਮਾਰੀ ਲੱਗ ਜੇ ਇੱਕ ਵਾਰੀ।
ਨਹੀਂ ਚਲੋ ਕੋਈ ਗੱਲ ਨਹੀਂ ਭਾਜੀ, ਏਦਾਂ ਦੀ ਗੱਲ ਨਹੀਂ ਕਰੀਦੀ ਹੋਈਦੀ, ਪਰਮਾਤਮਾ ਦੁੱਖ ਪਾਉਂਦਾ ਵੀ ਤੇ ਕੱਟਦਾ ਵੀ ਉਹੀ ਆ। ਤੇ ਲੈਂਦੀ ਦਵਾਈ ਦਾਰੂ?
ਹਾਂ ਪੰਮ, ਦਵਾਈ ਤੇ ਲੈਂਦੀ ਆ ਪਰ ਦਵਾਈ ਅਸਰ ਨਹੀਂ ਕਰਦੀ।
ਅੱਛਾ। ਹਾਂ ਸਰ ਭਾਜੀ, ਹੁਣ ਏਦਾਂ ਹੌਲੀ ਹੌਲੀ ਆ ਨਾ, ਤੁਹਾਨੂੰ ਪਤਾ ਟੈਨਸ਼ਨਾਂ ਤੁਸੀਂ ਦਿਮਾਗ ਤੇ ਲੈ ਲੈਂਦੇ ਹੋ ਜ਼ਿਆਦੀਆਂ ਤੇ ਉਹਦੇ ਕਰਕੇ ਆ। ਤੇ ਮੈਂ ਸਗੋਂ ਅੱਜ ਆਉਣ ਲੱਗੀ ਤੇ ਚਾਚੀ ਕਹਿਣ ਡਈ ਦਵਾਈ ਲੈਣ ਚੱਲੇ ਆ, ਤੇ ਮੈਂ ਕਿਹਾ ਚੱਲ ਗਏ ਹੋਣੇ ਆ ਦਵਾਈ ਲੈਣ।
ਮਾਮਾ, ਇੰਨਾ ਇਹਨੂੰ ਦੁੱਖ ਨੀ ਗਾ ਜਿੰਨੀਆਂ ਟੈਨਸ਼ਨ ਲੈਂਦਾ ਵਾ।
ਹਾਂਜੀ, ਨਹੀਂ ਇਹ ਤੇ ਹੈ।
ਚਿਹਰੇ ਤੋਂ ਪ- ਬੰਦਾ ਚਿਹਰਾ ਪੜ ਲੈਂਦਾ, ਚਿਹਰੇ ਤੋਂ ਪਤਾ ਲੱਗ ਜਾਂਦਾ।
ਆਹੋ, ਤੇ ਇੰਨੀ ਟੈਨਸ਼ਨ ਭਾਜੀ ਕਾਹਦੀ ਹੈ ਤੁਹਾਨੂੰ ਹੁਣ?
ਹਾਂ।
ਸਾਰਾ ਕੁਝ ਠੀਕ ਠਾਕ ਆ, ਸਭ ਕੁਝ ਤੁਸੀਂ ਆਪਣੇ ਮਜ਼ੇ ਨਾਲ ਰਹਿਣ ਡਏ ਹੋ, ਤੇ ਹੁਣ ਵੀ ਤੁਸੀਂ ਟੈਨਸ਼ਨ ਲਓ ਤਾਂ ਮਾੜੀ ਗੱਲ ਆ ਨਾ ਤੁਹਾਡੇ ਵਾਸਤੇ।
ਉਹ ਟੈਨਸ਼ਨ ਹੀ ਸੱਚੀ ਹੈ, ਤੈਨੂੰ ਪਤਾ ਹੀ ਆ ਸਭ ਕੁਝ ਬਣਿਆ ਬਣਾਇਆ ਰਹਿ ਗਿਆ ਹੁਣ। ਹੁਣ ਮੈਂ ਇਹਦਾ ਸੁੱਖ ਵੀ ਨਹੀਂ ਲੈ ਸਕਦਾ। ਇਹਦੇ ਪਿੱਛੇ ਕਰਕੇ ਵੇਖ ਲਾ ਅਸੀਂ ਤੈਨੂੰ ਵੀ ਇੰਨਾ ਧੱਕਾ ਕੀਤਾ ਤੇਰੇ ਨਾਲ ਵੀ, ਪਰ ਫੇਰ ਵੇਖ ਲਾ ਸਾਨੂੰ ਉਹ ਦੁੱਖ ਸਾਹਮਣੇ ਆ ਗਿਆ ਨਾ। ਐਵੇਂ ਕਹਿੰਦੇ ਕਿਸੇ ਨਾਲ ਮਾੜਾ ਨਾ ਕਰੋ, ਸਾਨੂੰ ਇਹ ਇਹੋ ਦੁੱਖ ਮੈਨੂੰ ਖਾਈ ਜਾਣ ਡਿਆ।
ਕੋਈ ਨੀ ਭਾਜੀ, ਏਦਾਂ ਟੈਨਸ਼ਨ ਨਾ ਤੁਸੀਂ ਕਰੋ ਕਿ ਦੁੱਖ ਤੁਸੀਂ ਖਾਈ ਜਾਣ ਡਿਆ ਤੁਹਾਨੂੰ। ਜੋ ਸਾਡੇ ਕਰਮਾਂ 'ਚ ਸਾਨੂੰ ਮਿਲ ਗਿਆ ਵਾ ਤੇ ਜੋ ਤੁਹਾਡੇ ਕਰਮਾਂ 'ਚ ਉਹ ਚੀਜ਼ਾਂ ਤੁਹਾਨੂੰ ਮਿਲਣੀਆਂ ਹੀ। ਬਾਕੀ ਇਹ ਬਿਮਾਰੀ ਦਾ ਤੁਸੀਂ ਨਾ ਸੋਚੋ, ਇਹ ਨੀ ਪਤਾ ਕਦੋਂ ਕਿਤੇ ਆਣ ਕੇ ਪੈ ਜਾਣੀ ਹੁੰਦੀ ਹੈ। ਜੇ ਸਰੀਰ ਵਾ ਤੇ ਦੁੱਖ ਵੀ ਤੇ ਨਾਲ ਹੀ ਹੈ ਨਾ।
ਆਹੋ, ਉਹ ਤੇ ਗੱਲ ਠੀਕ ਹੈ ਪੰਮ ਤੇਰੀ।
ਹਾਂਜੀ।
ਬਾਕੀ ਚਾਚੀ, ਮੈਂ ਇੱਕ ਨਾ ਤੁਹਾਡੇ ਨਾਲ ਗੱਲ ਕਰਨੀ ਆ।
ਹਾਂਜੀ, ਦੀਦੀ ਕਿੱਥੇ ਗਈ ਜੀ?
ਪੂਜਾ, ਪੂਜਾ,
ਹਾਂਜੀ।
ਪੂਜਾ, ਗੱਲ ਸੁਣੀ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂਜੀ, ਤੁਸੀਂ ਦੱਸੋ।
ਨੀ ਤੂੰ ਠੀਕ ਆ? ਤੂੰ ਨੀ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ?
ਦੱਸਣ ਡਈ ਚਾਚੀ ਤੇ ਠੀਕ ਨਹੀਂ ਆ ਭਾਜੀ, ਤੇ ਮੈਂ ਤੇ ਕੱਲ ਹੀ ਆਉਣਾ ਤੇ ਕੱਲ ਤੇ ਸਕੂਲੋਂ ਬੱਚੇ ਲੇਟ ਹੋ ਗਏ ਤੇ ਮੈਂ ਕਿਹਾ ਚੱਲ ਅੱਜ ਚੱਲ ਜਾਂਦੀ ਆ। ਤੇ ਕਿੱਦਾਂ ਦੀ ਚਾਚੀ ਤੇ ਕਹਿੰਦੀ ਅੱਜ ਦਵਾਈ ਲੈਣ ਜਾਣਾ ਤੇ।
ਦਵਾਈ ਲੈਣ ਜਾਣਾ ਤੇ ਹੈਗਾ ਸੀ ਅੱਜ। ਉਹ ਜਿਹੜੇ ਗੱਡੀ ਵਾਲੇ ਨੂੰ ਕਿਹਾ ਸੀ ਨਾ, ਉਹ ਕਿਤੇ ਸਾਈ ਲਾਉਣ ਚਲ ਗਿਆ ਵਾ। ਅਸੀਂ ਉਹਨੂੰ ਬੜਾ ਪੱਕਾ ਕੀਤਾ ਦਾ ਸੀ, ਪੈਸੇ ਵੀ ਸਗੋਂ ਉਹਨੂੰ ਪਹਿਲਾਂ ਦੇ ਛੱਡੇ ਵੀ ਚੱਲ ਉਹ ਕੈਂਸਲ ਨਾ ਕਰੂਗਾ, ਪਰ ਉਹ ਤੈਨੂੰ ਪਤਾ ਡਰਾਈਵਰਾਂ ਨੂੰ ਫਿਰ ਆਪਣਾ ਲਾਲਚ ਹੋ ਜਾਂਦਾ ਵਾ। ਸਾਈ ਉਹਦੀ ਕਿਤੇ ਦੂਰ ਦੀ ਸੀ, ਵਿਆਹ ਦੀ ਜਾਣਾ ਸੀ ਉਹਨੇ, ਤੇ ਉਹ ਉਧਰ ਨੂੰ ਚਲ ਗਿਆ, ਇਸ ਕਰਕੇ ਸਾਡੇ ਕੋਲ ਅੱਜ ਜਾਇਆ ਹੀ ਨਹੀਂ ਗਿਆ। ਫਿਰ ਹੁਣ ਸਵੇਰੇ ਜਾਵਾਂਗੇ।
ਨਹੀਂ ਚਲੋ ਕੋਈ ਗੱਲ ਨਹੀਂ। ਤੇ ਭਾਈ ਦੀਦੀ ਦਵਾਈ ਦੇ ਨਾਲ ਨਾ ਜ਼ਿਆਦਾ ਖੁਰਾਕ ਦੀ ਵੀ ਭਾਜੀ ਨੂੰ ਲੋੜ ਵਾ। ਵੇਖੋ ਕਿੱਦਾਂ ਦਾ ਸਰੀਰ ਹੋ ਗਿਆ, ਜਿੱਦਾਂ ਮੰਜੇ ਤੇ ਪਏ ਦਿਖਣ ਹੀ ਨਹੀਂ ਡੇ ਹੁੰਦੇ। ਤੇ ਬਾਕੀ ਕੋਈ ਟੈਨਸ਼ਨ ਵਾਲੀ ਗੱਲ ਨਾ ਭਾਜੀ ਕਰਿਆ ਕਰੋ, ਵਧੀਆ ਵਧੀਆ ਸੋਚਿਆ ਕਰੋ, ਪਰਮਾਤਮਾ ਦਿੱਤਾ ਸਭ ਕੁਝ ਤੁਹਾਡੇ ਕੋਲ ਵਾ।
ਬੰਦਾ ਆਰਾਮ ਨਾਲ ਰੋਟੀ ਪਾਣੀ ਖਾਵੇ, ਹੱਸੇ ਖੇਡੇ। ਬਾਕੀ ਜਿਹੜੀ ਕੋਈ ਤੇਰੇ ਦਿਲ ਦੀ ਗੱਲ ਵਾ, ਆਪਾਂ ਕਿਹੜੇ ਬਾਹਰ ਕਰਦੇ ਗੱਲ, ਤੇ ਤੂੰ ਦਿਲ ਦੀ ਭੜਾਸ ਕੱਢ ਤੇ ਚੱਲ ਉਹ ਵੀ ਤੇਰਾ ਦਿਲ ਕਿਤੇ ਹੌਲਾ ਹੋ ਜੇ।
ਚਾਚੀ, ਮੈਂ ਤੈਨੂੰ ਬੜੀ ਵਾਰੀ ਕਿਹਾ ਵਾ, ਬੜੀ ਵਾਰੀ ਮੈਂ ਕਿਹਾ ਵਾ ਵੀ ਟੈਨਸ਼ਨ ਨਾ ਲਿਆ ਕਰੋ,
ਹਨਾ, ਕਾਹਦੀ ਟੈਨਸ਼ਨ ਵਾ ਪੂਜਾ? ਆਹੋ।
ਚੱਲ।
ਹਾਂ।
ਬੰਦਾ ਟੈਨਸ਼ਨ ਨਾ ਨਾ ਲਵੇ ਤੇ ਅੱਧਿਓ ਜ਼ਿਆਦਾ ਉਦਾਂ ਠੀਕ ਹੋ ਜਾਂਦਾ ਵਾ।
ਆਹੋ।
ਚੱਲ ਹੁਣ ਨਾ
ਪੁੱਤ, ਜੋ ਵੀ ਤੇਰੇ ਦਿਲ ਦੀ ਗੱਲ ਵਾ ਨਾ, ਤੂੰ ਸਾਨੂੰ ਦੱਸ। ਕੋਈ ਮਸਲਾ ਤਾਂ ਹੱਲ ਰਲ ਮਿਲ ਕੇ ਆਪਾਂ ਕਰਾਂਗੇ ਨਾ। ਆਪਾਂ ਕਿਹੜਾ ਤੀਜੇ ਘਰ ਜਾ ਕੇ ਦੱਸਣਾ ਕਿਸੇ ਨੂੰ ਕੁਛ।
ਨਹੀਂ ਮੇਰੇ ਚਾ- ਚਾਚੀ, ਇਹੋ ਨਾ ਹੁਣ ਪੂਜਾ ਵੀ ਆ ਗਈ ਹੈ, ਚਲੋ ਮੇਰੇ ਮਨ ਤੇ ਨਾ ਇੱਕ ਬੜਾ ਤਕੜਾ ਬੋਝ ਸੀ ਤੇ ਮੈਂ ਤੁਹਾਡੇ ਨਾਲ ਹੁਣ ਗੱਲ ਕਰ ਲੈਣਾ, ਮੈਂ ਲੁਕਾ ਕੇ ਰੱਖੀ ਪੂਜਾ ਤੋਂ।
ਹਾਂ। ਨਹੀਂ ਲੁਕਾਉਣੀ ਕਿਉਂ, ਤੂੰ ਦੱਸ।
ਹਾਏ ਹਾਏ, ਐਸੀ ਕਿਹੜੀ ਗੱਲ ਆ ਤੁਸੀਂ ਜਿਹੜਾ ਕੱਲੇ ਕੱਲੇ ਬੋਝ ਚੁੱਕੀ ਜਾਣ ਡੇ ਹੋ?
ਹਾਂ।
ਕੀ ਗੱਲ, ਅਸੀਂ ਘਰ ਦੇ ਜੀ ਹੋਰ ਹੈ ਨਹੀਂ ਕੋਈ ਵੀ?
ਪੂਜਾ ਜਦੋਂ ਟੈਸਟ ਕਰਾਏ ਨਾ ਡਾਕਟਰਾਂ ਕੋਲ, ਉਹਦੇ ਰਿਪੋਰਟ ਵਿੱਚ ਡਾਕਟਰ ਨੇ ਸਪਸ਼ਟ ਦੱਸਤਾ ਕਿ ਤੂੰ ਕਦੀ ਮਾਂ ਨਹੀਂ ਬਣ ਸਕਦੀ।
ਅੱਛਾ, ਜਿਹੜੇ ਪੂਜਾ ਦੇ ਟੈਸਟ ਕਰਾਏ ਸੀ?
ਹਾਂ ਚਾਚੀ, ਤੇ ਮੈਂ ਵੀ ਨੇ ਤੋਂ ਲੁਕਾ ਰੱਖਿਆ ਕਿ ਤੇ ਇਹ ਦਿਲ 'ਤੇ ਗੱਲ ਨਾ ਲੈ ਲੇ। ਤੇ ਕਰਕੇ ਮੈਂ ਨਾ ਸਾਡੇ ਸਾਰਿਆਂ ਤੋਂ ਪਰਦਾ ਰੱਖਿਆ, ਮੈਨੂੰ ਮਾਫੀ ਦਿਓ।
ਲੈ।
ਤੂੰ ਏਦਾਂ ਕਰੀ, ਸਾਡੇ ਪੰਮ ਦੇ ਬੱਚੇ ਨੂੰ ਆਪਣੇ ਬੱਚੇ ਸਮਝੀ ਚੰਗਾ।
ਭਾਜੀ ਹਾਂ, ਤੁਸੀਂ ਕਿੱਦਾਂ ਦੇ ਗੱਲਾਂ ਕਰਨ ਡੇ? ਚਲੋ ਇਹ ਤੇ ਚਲੋ ਆਪਣੇ ਹੈ ਹੀ ਆ, ਤੇ ਬਾਕੀ ਡਾਕਟਰਾਂ ਦੇ ਰਿਪੋਰਟਾਂ ਦੇ ਨੀ ਹੁੰਦਾ, ਰਿਪੋਰਟਾਂ ਤੇ ਬੜੀਆਂ ਗਲਤ ਹੋ ਜਾਂਦੀਆਂ ਵਾ। ਕਈਆਂ ਨੂੰ ਨਹੀਂ ਦੁੱਖ ਹੁੰਦਾ ਤਾਂ ਵੀ ਵਿੱਚ ਆ ਜਾਂਦਾ। ਦੇਣ ਤੇ ਪਰਮਾਤਮਾ ਦੀ ਦੇਣ ਵਾ, ਕੋਈ ਗੱਲ ਨਹੀਂ, ਆਪੇ ਮਹਾਰਾਜ ਦਊਗਾ। ਕੋਈ ਦੋ ਚਾਰ ਸਾਲ ਠਹਿਰ ਕੇ, ਕੋਈ ਦੋ ਚਾਰ ਸਾਲ ਪਹਿਲਾਂ ਹੋ ਜਾਂਦਾ ਵਾਧਾ ਘਾਟਾ, ਇਹ ਥੋੜੀ ਗੱਲ ਹੁੰਦੀ ਆ ਕੋਈ ਵੀ।
ਮਹਾਰਾਜ ਦੇ ਘਰ ਕੋਈ ਘਾਟਾ ਨਹੀਂ, ਦੇਰ ਹੁੰਦੀ ਅੰਧੇਰ ਨਾ ਹੋਵੇ, ਕੋਈ ਗੱਲ ਨੀ।
ਨਾਲੇ ਵਿਪਨ,
ਪਰ ਇਹਦੇ ਕਰ
ਆਪੇ ਮਹਾਰਾਜ ਸੁਣੂਗਾ ਹੀ।
ਤੁਸੀਂ ਏਡੀ ਵੱਡੀ ਗੱਲ ਮੇਰੇ ਤੋਂ ਕਿਉਂ ਲੁਕੋਈ? ਮੈਨੂੰ ਕਿਉਂ ਨਹੀਂ ਦੱਸਿਆ?
ਮੈਂ ਤੈਨੂੰ ਦੱਸਦਾ, ਫਿਰ ਤੂੰ ਤੇਰਾ ਦਿਲ ਨਹੀਂ ਕਰਨਾ ਇੱਥੇ ਜੀਣ ਨੂੰ ਜ਼ਿੰਦਗੀ ਦੇ ਉੱਤੇ।
ਤੂੰ ਫਿਰ ਟੈਨਸ਼ਨ ਲਈ ਜਾਣੀ ਸੀ, ਤੇਰੀ ਵੀ ਟੈਨਸ਼ਨ ਸਾਰੀ ਆਪਣੇ ਉੱਤੇ ਲੈ ਬੈਠਾ ਹੁਣ।
ਚੱਲ ਹੁਣ ਤੂੰ ਫਿਕਰ ਨਾ ਕਰ, ਜੋ ਰੱਬ ਕਰਦਾ ਉਹੀ ਹੁੰਦਾ, ਉਹ ਚੰਗਾ ਹੁੰਦਾ ਵਾ। ਠੀਕ ਹੈ, ਤੂੰ ਹੁਣ ਫਿਕਰ ਨਾ ਕਰੀਂ। ਤੂੰ ਆਪਾਂ ਇਹਨੂੰ ਜੋਤ ਨੂੰ ਤੇ ਨੂਰ ਨੂੰ ਨਾ ਆਪਣੇ ਬੱਚੇ ਸਮਝੀ ਚੰਗਾ।
ਇਹ ਵੀ ਤੁਹਾਡੀਆਂ ਆਪਣੀਆਂ ਹੀ ਧੀਆਂ ਵਾ।
ਹਾਂ, ਨਾਲੇ ਤੇਰੇ ਵੀ ਆ, ਇਹ ਕਿਹੜਾ ਵ- ਵ- ਵੱਖਰੇ ਨੇ, ਆਪਣੇ ਭਰਾ ਦੇ ਮੇਰੇ।
ਹੈਂ, ਭਰਾ ਦਾ ਖੂਨ ਵਾ, ਭਰਾ ਦਾ ਖੂਨ ਵਾ ਤੁਹਾਡੇ ਦਾ। ਪਰ ਕੋਈ ਗੱਲ ਨਹੀਂ, ਇਹ ਵੀ ਤੁਹਾਡੇ ਆਪਣੇ ਹੀ ਬੱਚੇ ਆ, ਇਹਨਾਂ ਨੂੰ ਗੱਲ ਨਾ ਲਾਓ।
ਆਹੋ, ਉਹ ਤੇ ਗੱਲ ਠੀਕ ਹੈ ਚਾਚੀ, ਹੈ ਤੇ ਆਪਣਾ ਹੀ ਆ।
ਹਾਂ।
ਆਪਣਾ ਕੌਣ ਹੀ ਹੈ ਨਾ ਇਹ ਵੀ।
ਆਪਣਾ ਹੀ ਹੈ।
ਕੋਈ ਗੱਲ ਨਹੀਂ, ਇੰਨਾ ਨਹੀਂ ਭਾਜੀ ਸੋਚਦਾ ਹੋਈਦਾ। ਜੇ ਆਪਣੇ ਦਿਮਾਗ ਤੇ ਅਸੀਂ ਇੰਨਾ ਬੋਝ ਪਾਵਾਂਗੇ ਤੇ ਫਿਰ ਅਸੀਂ ਕਿੱਥੋਂ ਠੀਕ ਹੋਣਾ ਵਾ?
ਲੈ, ਹੁਣ ਉਹਦੇ ਮਨ ਤੇ ਟੈਨਸ਼ਨ ਪੈ ਗਈ।
ਆ ਵੇਖ ਲਾ ਪੰਮ। ਹਾਂ। ਮੈਂ
ਭਾਜੀ ਤੁਹਾਨੂੰ ਪਤਾ ਤਾਂ ਹੈਗਾ ਹੈ ਨਾ, ਜੇ ਤੁਸੀਂ ਇੰਨੇ ਚਿਰਾਂ ਦੀ ਗੱਲ ਕਰੀ ਤੇ ਤੁਹਾਨੂੰ ਪਤਾ ਕਿ ਸਭ ਤੋਂ ਵੱਡਾ ਔਰਤ ਵਾਸਤੇ ਇਹੀ ਹੁੰਦਾ ਕਿ ਮੈਂ ਮਾਂ ਬਣਨਾ, ਸਭ ਤੋਂ ਵੱਡੀ ਚੀਜ਼ ਇਹੀ ਹੁੰਦੀ ਆ। ਤੇ ਤੁਸੀਂ ਇੱਕਦਮ ਦੱਸਿਆ ਤੇ ਕਮ ਸੇ ਕਮ ਉਹਦੇ ਦਿਮਾਗ ਤੇ ਇਹ ਚੀਜ਼ ਦਾ ਬੋਝ ਤੇ ਪੈਣਾ ਸੀ ਨਾ।
ਪੰਮ, ਉਹ ਤੇ ਗੱਲ ਤੇਰੀ ਠੀਕ ਹੈ, ਦੱਸਣ ਨੂੰ ਮੇਰਾ ਜੀਅ ਨਹੀਂ ਕਰਦਾ, ਪਰ ਤੈਨੂੰ ਪਤਾ ਜਿੱਦਾਂ ਦੀ ਮੇਰੀ ਹਾਲਤ, ਮੇਰਾ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ। ਇਹ ਕਰਕੇ ਮੈਂ ਨਹੀਂ ਚਾਹੁੰਦਾ ਵੀ ਇਹ ਗੱਲ ਦਾ ਪਰਦਾ ਹੀ ਰਹਿ ਜੇ।
ਜਦੋਂ ਡਾਕਟਰਾਂ ਦੇ ਰਿਪੋਰਟਾਂ 'ਚ ਦੱਸ ਦਿੱਤਾ ਵੀ ਏਦਾਂ ਨਹੀਂ ਮਾਂ ਬਣ ਸਕਦੀ ਹਨਾ, ਫਿਰ ਇਸ ਤਰ੍ਹਾਂ ਕਿਸੇ ਵੇਲੇ ਉਹ ਵੀ ਇਹਦੇ ਕੋਲ ਚੁੱਪ ਚਪੀਤੀ ਜਿੱਦ ਕਰਦੀ ਹੋਊਗੀ ਦਵਾਈ ਦਾਰੂ ਦੀ, ਤੇ ਦਵਾਈ ਦਾਰੂ ਵੀ ਖਾ ਖਾ ਕੇ ਆਪਣਾ ਆਪ ਹੀ ਸਾੜਨਾ ਫਿਰ ਉਹਨੇ।
ਨਾਲੇ ਪੰਮ
ਨਹੀਂ ਹੈ ਤਾਂ ਸਹੀ ਹੈ ਚਾਚੀ ਜੀ,
ਹਨਾ। ਤੇ
ਨਾਲੇ
ਪਰ ਤੁਹਾਨੂੰ ਪਤਾ ਕਿ ਇੱਕ ਜਨਾਨੀ ਜਨਾਨੀ ਦਾ ਦੁੱਖ ਸਮਝ ਸਕਦੀ ਹੈ। ਵੇਖ ਲਓ, ਸਾਡੇ ਕਰਮਾਂ 'ਚ ਦੋ ਹੀ ਰੱਬ ਨੇ ਤੇ ਉਹ ਪਿਓ ਨੀ ਸਿਰ ਤੇ ਰਿਹਾ ਕਿ ਧੱਕੇ ਖਾਣ ਜੋਗੇ ਰਹਿ ਗਈਆਂ, ਤੇ ਜਿਨ੍ਹਾਂ ਨੂੰ ਰੱਬ ਨੇ ਮਾਂ ਵੀ ਤੇ ਪਿਓ ਵੀ ਤੇ ਉਹਨਾਂ ਨੂੰ ਔਲਾਦ ਨਹੀਂ ਦਿੱਤੀ।
ਹੈ ਤੇ ਸਹੀ, ਬੜਾ ਔਖਾ ਵਾ। ਹਾਂ। ਚੱਲ ਰੱਬ ਇੱਕ ਪੁੱਤ ਦੇ ਦਿੰਦਾ ਤੇ
ਬਾਕੀ ਪੰਮ, ਵੇਖ ਲਾ, ਅਸੀਂ ਤੇਰੇ ਨਾਲ ਧੱਕਾ ਕੀਤਾ ਨਾ, ਸਾਨੂੰ ਉਹਦੀ ਸਜ਼ਾ ਮਿਲ ਗਈ ਹੈ।
ਚੱਲ ਪੈਂਦਾ ਗਾੜੀ ਘਰ ਦਾ ਨਾਂ।
ਹੋ ਸਕੇ ਤੇ ਸਾਨੂੰ ਮਾਫ ਕਰੇ ਚੰਗਾ।
ਚੱਲ ਕੋਈ ਨੀ ਵਿਪਨ,
ਕੋਈ ਨੀ ਭਾਜੀ, ਏਦਾਂ ਤੁਸੀਂ
ਹਾਂ,
ਮਾਫੀ ਹੁਣ ਕੋਈ ਗੱਲ ਨੀ, ਮਾਫੀ ਨਾ ਮੰਗ।
ਗੱਲ ਨਾ ਕਰੋ।
ਸਾਨੂੰ ਐਡੀ ਵੱਡੀ ਸਜ਼ਾ ਹੀ ਮਿਲੀ ਆ, ਸਾਨੂੰ ਪਤਾ ਸਾਡੇ ਇਹ ਅਸੀਂ ਤੇਰਾ ਜਿਹੜਾ ਧੱਕਾ ਕੀਤਾ, ਸਾਨੂੰ ਉਹਦਾ ਫਲ ਹੀ ਮਿਲਿਆ ਵਾ।
ਇਹ ਵੀ ਤੇਰੀ ਧੀਆਂ ਵਰਗੀ ਆ।
ਤੇ ਇਹ ਕਰਕੇ ਹੁਣ ਨਾ ਤੂੰ ਨਾ ਪੂਜਾ ਨੂੰ ਪਿੱਛੋਂ ਸੰਭਾਲ ਲਈ ਜੇ ਮੈਨੂੰ ਕੁਛ ਹੋ ਜਾਏ ਤੇ।
ਨਾ ਨਾ, ਏਦਾਂ ਨਾ ਕਹਿ ਪੁੱਤ।
ਭਾਜੀ ਏਦਾਂ ਤੁਹਾਨੂੰ ਮੈਂ ਅੱਗੇ ਕਹਿਣ ਡਈ।
ਚਾਚੀ ਜਿਹੜੀ ਸੱਚਾਈ ਆ ਸੱਚਾਈ ਆ। ਹੁਣ ਇਹਦੇ ਸਰੀਰ ਨੂੰ ਘੁਣ ਲੱਗ ਗਿਆ, ਇਹ ਕਿਸੇ ਨਾ ਕਿਸੇ ਪਾਸੇ ਲੱਗਣੇ ਲੱਗਣੀ।
ਕੋਈ ਗੱਲ ਨੀ। ਨਾ ਇਹ ਵੇਖੀ ਦੁੱਖ ਸਾਰੇ ਠੀਕ ਹੋ ਜਾਣੇ। ਨਿਆਣੇ ਦੇ ਵਿੱਚ ਤੂੰ ਬਵੇਂਗਾ ਖਲੋਵੇਂਗਾ ਗੱਲੀ ਬਾਤੀ ਹੱਥ ਨੂੰ ਚੁੱਪ ਕਰਕੇ ਇਸ ਤਰ੍ਹਾਂ ਬੈਠਾ, ਤੈਨੂੰ ਨਿਆਣੇ ਨੇ ਬਹਿਣ ਹੀ ਨਹੀਂ ਦੇਣਾ, ਇਸ ਤਰ੍ਹਾਂ ਪੈਣ ਹੀ ਨਹੀਂ ਦੇਣਾ ਮੰਜੇ ਤੇ।
ਆਂਹਦੇ ਨਾ ਦਵਾਈ ਨਾਲੋਂ ਜ਼ਿਆਦਾ ਦੁਆ 'ਚ ਅਸਰ ਹੁੰਦਾ ਭਾਜੀ।
ਆਹ
ਵੇਖੋ ਜਦੋਂ ਪਰਮਾਤਮਾ ਦੇ ਗਾੜੀ ਹੱਥ ਜੋੜਨਗੇ, ਬੱਚੇ ਜੋੜਨਗੇ, ਅੱਗੇ ਇੱਕ ਚੀਜ਼ ਹੁੰਦਾ ਹੱਥੋਂ ਗੁੰਝੀ ਆ, ਹੁਣ ਹੱਥ ਪੈਰ ਜੋੜਨਗੇ ਨਾ ਤੇ ਬੜਾ ਕੁਛ ਹੋ ਜਾਂਦਾ ਵਾ।
ਨਾ।
ਪਰਮਾਤਮਾ ਬੜਾ ਕੁਛ ਦਿੰਦਾ ਵਾ, ਬਸ ਸਾਨੂੰ ਮੰਗਣ ਦਾ ਢੰਗ ਨਹੀਂ ਹੁੰਦਾ ਭਾਜੀ।
ਚੱਲ ਉਹ ਤੇ ਗੱਲ ਠੀਕ ਆ ਪੰਮ ਤੇਰੀ, ਪਰ ਹੁਣ ਮੈਨੂੰ ਨਾ ਤੇਰੇ ਤੇ ਭਰੋਸਾ ਹੀ ਆ। ਵੇਖ ਲਾ ਤੂੰ ਹੁਣ ਪੂਜਾ ਨੂੰ ਸੰਭਾਲ ਲਈ ਮਗਰੋਂ, ਕਿਤੇ ਉਹ ਨਾ ਆਏ।
ਕੋਈ ਨਹੀਂ ਭਾਜੀ, ਹੁਣ ਜੇ ਇਹਨਾਂ ਨੂੰ ਇੱਧਰ ਲੋੜ ਆ ਨਾ ਤਾਂ ਉਹਨਾਂ ਬੱਚਿਆਂ ਨੂੰ ਵੀ ਮੇਰੀ ਉੱਧਰ ਲੋੜ ਵਾ। ਬਾਕੀ ਕੋਈ ਗੱਲ ਨਹੀਂ, ਮੈਂ ਕਿਹੜਾ ਤੁਹਾਡੇ ਤੋਂ ਕਿਤੇ ਭੱਜੀ ਆ। ਕੋਈ ਨਹੀਂ ਆਊਂਗੀ ਜਾਊਂਗੀ, ਇਹ ਨਹੀਂ ਨਹੀਂ ਆ, ਪਰ ਜਿੱਥੇ ਭਾਜੀ ਮੈਂ ਹੈਗੀ ਆ ਨਾ, ਮੈਨੂੰ ਉੱਥੇ ਤੁਸੀਂ ਰਹਿਣ ਦਿਓ। ਤੁਹਾਨੂੰ ਪਤਾ ਸਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ, ਕੀ ਹਿਸਾਬ ਕਿਤਾਬ ਹੋ ਗਿਆ, ਹੁਣ ਉਹ ਚੀਜ਼ ਨਹੀਂ ਬਣਦੀ।
ਨਹੀਂ ਪੰਮ, ਤੂੰ ਏਦਾਂ ਨਾ ਕਰ। ਤੂੰ ਵੇਖ ਲਾ, ਪੂਜਾ ਖਾਤਰ ਹੀ ਚੱਲ ਆ ਜਾ ਇੱਥੇ, ਹੈਂ ਤੇਰੇ ਅੱਗੇ ਵੇਖ ਲਾ ਹੱਥ ਜੋੜ ਕੇ ਬੇਨਤੀ ਹੈ।
ਨਹੀਂ ਭਾਜੀ, ਬੇਨਤੀ ਦੀ ਕੋਈ ਗੱਲ ਨਹੀਂ ਆ।
ਹਾਂ
ਉਹ ਵੀ ਬੱਚੇ ਆ ਤੇ ਉਹ ਵੀ ਸਾਡੇ ਸਿਰ ਤੇ ਬੈਠੇ ਆ। ਤੁਹਾਨੂੰ ਪਤਾ ਉਹਨਾਂ ਦਾ ਵੀ ਨਾ ਮਾਂ ਨਾ ਪਿਓ ਵਾ, ਉਹਨਾਂ ਦੀ ਵੀ ਰੋਟੀ ਪੱਕਦੀ ਜਾਂਦੀ ਆ। ਕੋਈ ਗੱਲ ਨਹੀਂ, ਉੱਧਰ ਵੀ ਵੇਖਣਾ ਪੈਣਾ ਵਾ। ਨਾਲੇ ਜਦੋਂ ਸਭ ਤੋਂ ਵੱਡੀ ਮੈਨੂੰ ਲੋੜ ਸੀ ਨਾ ਭਾਜੀ, ਜਿੱਦਣ ਦੁੱਖ ਮੇਰੇ ਤੇ ਪਿਆ ਸੀ, ਜਿੱਦਣ ਮਤਲਬ ਛੱਤ ਵੀ ਹੈ ਨਹੀਂ ਕਿ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ, ਉਹਨਾਂ ਨੇ ਮੈਨੂੰ ਉਦਣ ਆਸਰਾ ਦਿੱਤਾ ਸੀ ਤੇ ਉਹਨਾਂ ਦਾ ਦੇਣ ਮੈਂ ਕਿੱਥੋਂ ਦੇ ਸਕਦੀ ਹਾਂ?
ਚੱਲ ਭਾਵੇਂ ਵੇਖ ਲਿਓ ਸਲਾਹ ਕਰਕੇ, ਕੋਈ ਗੱਲ ਨੀ। ਪੂਜਾ ਨੇ ਵੀ ਟਲ ਜਾਣਾ ਹੁਣ। ਹੁਣ ਪੂਜਾ ਨੂੰ ਪਤਾ ਲੱਗ ਗਿਆ ਵਾ ਕਿ ਮੇਰੇ ਸਰੀਰ 'ਚ ਆਹ ਰੋਗ ਵਾ।
ਹਾਂ
ਕੋਈ ਨਹੀਂ, ਭਾਵੇਂ ਚਾਚੀ ਨਾ ਵੀ ਟਲਦੇ ਨਾ, ਆਂਦੇ ਨਾ ਬੰਦਾ ਵਾਧਾ ਘਾਟਾ ਕਰਦੇ, ਕੋਈ ਗੱਲ ਨਹੀਂ, ਬਸ ਰੱਬ ਨਾ ਕਰੇ ਕੁਛ ਵੀ। ਐਡੀ ਵੱਡੀ ਚੀਜ਼ ਆ ਨਾ, ਮੈਂ ਸਮਝ ਸਕਦੀ ਦੀਦੀ ਦਾ ਦੁੱਖ। ਮੈਨੂੰ ਇੰਨੀ ਹੈਰਾਨੀ ਹੋਣ ਡਈ ਆ ਨਾ ਕਿ ਕਿੱਦਾਂ ਵਿਚਾਰੀ ਨੇ ਰਹਿਣਾ ਵਾ ਤੇ ਕਿੱਦਾਂ ਨਹੀਂ ਰਹਿਣਾ।
ਚੱਲ ਕੋਈ ਗੱਲ ਚੱਲ ਹੁਣ ਤੂੰ ਵੇਖ ਲਾ ਆਸਰਾ ਇੱਕ ਹੈਂ ਮੇਰੇ।
ਚਾਚੀ ਤੁਸੀਂ ਕਰੋ ਇੱਥੇ ਗੱਲਾਂ ਬਾਤਾਂ ਤੇ ਮੈਂ ਆਉਂਦੀ ਦੀਦੀ ਲਾਗੋਂ। ਤੁਹਾਨੂੰ ਪਤਾ ਉਹ ਕਿੱਦਾਂ ਇੱਥੋਂ ਗਈ ਹੈ ਤੇ ਫਿਰ ਮਨ ਬੰਦੇ ਦਾ ਬੜਾ ਹੋਰ ਤਰ੍ਹਾਂ ਹੁੰਦਾ।
ਹੈਗਾ ਤਾਂ ਸਹੀ, ਪਰ ਚੱਲ ਨਾ ਫਿਰ ਜੇ ਬਹੁਤੀ ਗੱਲ ਹੋ ਗਈ ਤੇ ਤੂੰ ਆ ਜੀ ਨਿਆਣੇ ਲੈ ਕੇ, ਤੂੰ ਉੱਥੇ ਵੀ ਟਾਈਮ ਨਾਲ ਕੋ- ਵੇਲੇ ਕੁ ਵੇਲੇ ਕਰ ਆਇਆ ਕਰੀ। ਇੱਥੇ ਪੂਜਾ ਨੇ ਵੀ ਥੋੜਾ ਬਹੁਤਾ ਤੇਰੇ ਨਾਲ ਹੁਣ ਕਰਾ ਲਿਆ ਕਰਨਾ। ਨਿਆਣੇ ਤਾਂ ਹੁਣ ਇਹਨੇ ਸਾਂਭ ਸਾਂਭ ਲਿਆ ਕਰਨੇ ਕਹਿਰਾਂ ਦੇ।
ਨਹੀਂ ਕੋਈ ਕੋਈ ਗੱਲ ਨਹੀਂ ਚਾਚੀ।
ਹਾਏ ਹਾਏ, ਮੈਂ ਕੀ ਸੁਣਨ ਡਈ ਆ? ਮੇਰੇ ਕੋਲ ਤੇ ਬੋਲਿਆ ਵੀ ਨਹੀਂ ਜਾਣ ਡਿਆ। ਹਾਏ ਵਿਪਨ, ਏਡੀ ਵੱਡੀ ਗੱਲ ਹੋ ਗਈ ਸੀ, ਤੂੰ ਮੈਨੂੰ ਕਮ ਸੇ ਕਮ ਦੱਸ ਤੇ ਦਿੰਦਾ। ਹਾਏ ਹਾਏ ਰੱਬਾ, ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਮੈਨੂੰ ਕੋਈ ਰਾਹ ਨਹੀਂ ਲੱਭਣ ਡਿਆ। ਮੇਰਾ ਤੇ ਜੀਅ ਕਰਨ ਡਿਆ ਮੈਂ ਕੁਛ ਖਾ ਕੇ ਮਰ ਜਾ। ਮੇਰੇ ਬੰਦੇ ਨੇ ਏਡਾ ਵੱਡਾ ਧੋਖਾ ਕੀਤਾ ਮੇਰੇ ਨਾਲ। ਬੰਦਾ ਪੁੱਛੇ ਮੇਰੇ ਨਾਲ ਕਮ ਸੇ ਕਮ ਗੱਲ ਤੇ ਕਰ, ਮੈਨੂੰ ਦੱਸ ਤੇ ਦੇ। ਮੈਂ ਕੀ, ਹਾਏ ਮੈਂ ਕੀ ਕਰਾਂ ਹੁਣ? ਹਾਏ ਮੈਨੂੰ ਕੁੱਖ ਨਹੀਂ ਸਮਝ ਆਉਣ ਡਈ। ਹਾਏ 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 ਰੱਬਾ।
ਹਾਏ ਹਾਏ, ਵਿਪਣਾ ਮੇਰੇ ਨਾਲ ਇੱਕ ਵਾਰੀ ਗੱਲ ਤੇ ਕਰ ਦਿੰਦਾ, ਮੈਨੂੰ ਇੱਕ ਵਾਰੀ ਤੇ ਦੱਸ ਦਿੰਦਾ ਮੇਰੇ ਚ ਆਹ ਨੁਕਸ ਆ। ਹਾਂ, ਮੈਂ ਕੀ ਕਰਾਂ? ਹਾਏ।
ਚਲੋ ਪੁੱਤ, ਇੱਥੇ ਖਲੋ ਤੂੰ, ਮੈਂ ਆਉਂਦੀ ਤੇਰੀ ਤਾਈ ਨੂੰ ਮਿਲ ਕੇ।
ਜੋਤ ਪੁੱਤ, ਆ ਜਾ ਇੱਥੇ, ਤੂੰ ਮੇਰੇ ਲਾਗੇ ਬਹਿ ਜਾ ਮੇਰੀ ਧੀ ਹੈ।
ਵੇਖ ਤੇ ਕੀ ਆਂਦਾ ਤੁਹਾਨੂੰ।
ਆ ਜਾ, ਬਹਿ ਜਾ।
ਤਾਊ ਜੀ, ਮੈਂ ਤੁਹਾਡਾ ਸਿਰ ਘੁੱਟਾਂ, ਵੇਖਿਓ ਤੁਸੀਂ ਕਿੱਦਾਂ ਠੀਕ ਹੋ ਜਾਣਾ।
ਲੈ ਘੁੱਟ ਦੇ।
ਨਹੀਂ ਚੰਗੀ ਹੈ ਮੈਂ।
ਵੇਖਾਂ।
ਹਾਂ।
ਨਿੱਕੇ ਨਿੱਕੇ ਹੱਥਾਂ ਨਾਲ ਸਿਰ ਕੁੱਟਿਆ, ਲੱਤਾਂ ਬਾਹਾਂ ਘੁੱਟਿਆ ਕਰਨਗੇ, ਤੈਨੂੰ ਤੱਤਾ ਠੰਡਾ ਕਰਕੇ ਦਿਆ ਕਰਨਗੇ ਤੇ ਆਪੇ ਤੈਨੂੰ ਫਰਕ ਪੈ ਜਾਣਾ, ਮਨ ਹੋਰ ਤੇ ਹੋਰ ਤੇ ਹੋ ਜਾਣਾ।
ਹਾਂ ਚਾਚੀ, ਮੈਨੂੰ ਬੜਾ ਚੰਗਾ ਲੱਗਣ ਡਿਆ ਹੁਣ।
ਹਾਂ, ਨਾਲੇ ਮਨ ਖੁਸ਼ ਹੋ ਜਾਂਦਾ।
ਹੋਰ ਠੀਕ ਹੈ ਨਾ ਪੁੱਤ ਤੂੰ?
ਹਾਂਜੀ।
ਪੜ੍ਹਾਈ ਤੇਰੀ ਠੀਕ ਚੱਲਦੀ ਹੈ?
ਹਾਂਜੀ।
ਸਕੂਲ ਰੋਜ਼ ਜਾਂਦੀ ਹੁੰਦੀ ਹੈ ਨਾ?
ਹਾਂਜੀ।
ਠੀਕ ਆ। ਜੋਤ ਪੁੱਤ, ਨੂਰ ਨੀ ਆਈ?
ਨਹੀਂ ਤਾਊ ਜੀ, ਉਹ ਵੀਰ ਹੋਣਾ ਲਾਗੇ ਆ, ਉਹ ਇਕੱਲੇ ਹੀ ਨਾ ਤਾਂ।
ਅੱਛਾ, ਹੁਣ ਤੁਹਾਨੂੰ ਮੈਂ ਨਾ ਸਕੂਲੋਂ ਹਟਾ ਕੇ ਨਾ ਸਰਕਾਰੀ ਤੁਹਾਨੂੰ ਵਧੀਆ ਸਕੂਲੇ ਪਾ ਦੇਣਾ, ਚੰਗਾ?
ਠੀਕ।
ਨਾਲੇ ਤੁਹਾਨੂੰ ਸਕੂਟਰੀ ਲੈ ਕੇ ਦੇਣੀ ਵੱਡੀ, ਚੰਗਾ? ਹੁਣ ਤੇ ਸਕੂਟਰੀ ਜਾਇਆ ਕਰਿਓ, ਚੰਗਾ?
ਠੀਕ।
ਆਹੋ, ਨੂਰ ਦੇ ਨਾਲ ਚੱਲ ਜਿਆ ਕਰੀ, ਚੰਗਾ? ਤੂੰ ਆਪੇ ਨੂਰ ਚਲਾਇਆ ਕਰੂਗੀ।
ਦੋਵਾਂ ਭੈਣਾਂ ਤੁਸੀਂ ਚੱਲ ਜਿਆ ਕਰਨਾ ਸਕੂਟਰੀ ਤੇ। ਵੇਖ ਲਾ ਤਾਂ ਉਹ ਕਹਿਣ ਡਿਆ ਦੂਸਰੇ ਸਕੂਲ ਪਾ ਦੂੰਗਾ ਮੈਂ ਤੈਨੂੰ। ਹੈਂ।
ਵੱਡੇ ਸਕੂਲ ਪਾ ਕੇ ਦੇਵਾਂਗੇ ਤੁਹਾਨੂੰ।
ਬਾਬਾ ਗੁਰੂ ਮਹਾਰਾਜ ਤੁਹਾਡੇ ਪਰਿਵਾਰ ਦਾ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖੇ ਕਿਤੇ ਹੁਣ।
ਹਾਏ।
ਦੀਦੀ, ਦੀਦੀ, ਉੱਠੋ।
ਕੀ ਹੋਇਆ ਵਾ? ਪੰਮ ਰਹਿਣ ਦੇ ਮੈਨੂੰ, ਤੂੰ ਚੱਲ ਜਾ ਮੇਰੇ ਲਾਗੋਂ, ਮੈਨੂੰ ਕੱਲਿਆਂ ਛੱਡ ਦੇ ਇੱਥੇ।
ਦੀਦੀ, ਏਦਾਂ ਕਿਉਂ ਡੇ ਹੋ ਤੁਸੀਂ ਕਰਨ? ਜੇ ਤੁਹਾਨੂੰ ਨਾ ਪਤਾ ਲੱਗਦਾ ਫਿਰ ਵੀ ਤਾਂ ਇਹ ਚੀਜ਼ ਹੋਣੀ ਸੀ ਨਾ। ਐਡੇ ਐਡੇ ਡਾਕਟਰ ਐਡੇ ਐਡੇ ਵੱਡੇ ਆ, ਇਹਨਾਂ ਨੇ ਜਵਾਬ ਦੇ ਦਿੱਤਾ ਵਾ ਤੇ ਉਹਨਾਂ ਦੀਆਂ ਪ੍ਰਮਾਤਮਾ ਨੇ ਝੋਲੀਆਂ ਭਰਤੀਆਂ ਵਾ, ਤੇ ਤੁਹਾਨੂੰ ਕੀ ਹੋ ਚੱਲਿਆ? ਤੁਸੀਂ ਕਿਉਂ ਏਦਾਂ ਟੈਨਸ਼ਨ ਕਰਨ ਡੇ ਹੋ?
ਪੰਮ, ਤੂੰ ਮੈਨੂੰ ਕੱਲੇ ਛੱਡ ਦੇ, ਮੇਰੇ ਹਾਲਾਤਾਂ ਤੇ ਛੱਡ ਦੇ, ਤੂੰ ਨਾ ਆ ਮੇਰੇ ਲਾਗੇ, ਜਾ ਚੱਲ ਜਾ ਤੂੰ ਮੇਰੀ ਭੈਣ, ਜਾ ਚੱਲ ਜਾ ਮੇਰੇ ਲਾਗੋਂ।
ਏਦਾਂ ਦੀਦੀ ਮੈਂ ਤੁਹਾਨੂੰ ਛੱਡ ਸਕਦੀ ਆ? ਜਿੱਦਾਂ ਮਰਜ਼ੀ ਆ, ਆਂਦੇ ਨੇ ਦੋ ਭਾਂਡੇ ਹੁੰਦੇ ਤੇ ਖੜਕ ਹੀ ਜਾਂਦੇ ਆ। ਚਲੋ ਸਰੀਕਾ ਤੇ ਬਣਿਆ ਹੀ ਆ, ਸੌ ਦਰਾਣੀ ਜਠਾਣੀ ਦਾ ਬੰਦਾ ਲੜਦੇ ਘੁਲਦੇ ਆ, ਪਰ ਇਹ ਥੋੜੀ ਗੱਲ ਹੁੰਦੀ ਕਿ ਜੇ ਆਪਾਂ ਦੁੱਖ ਸੁੱਖ ਵੇਲੇ ਤਾਂ ਆਪਾਂ ਕਿਸੇ ਦਾ ਸਾਥ ਹੀ ਨਹੀਂ ਦੇਣਾ। ਮੈਂ ਤੁਹਾਡੇ ਨਾਲ ਜਿੱਦਾਂ ਤੁਸੀਂ ਕਹੋ ਨਾ, ਮੈਂ ਤੁਹਾਡੇ ਨਾਲ ਉਦਾਂ ਸਹਿਮਤ ਵਾਂ, ਤੇ ਪਰ ਤੁਸੀਂ ਇਹ ਥੋੜ੍ਹਾ ਕਿ ਏਦਾਂ ਦੀਆਂ ਟੈਨਸ਼ਨਾਂ ਕਰੋਗੇ। ਦੀਦੀ, ਉਧਰ ਭਾਜੀ ਮੰਜੇ ਤੇ ਪਏ ਆ, ਵੇਖੋ ਤੁਸੀਂ ਭਾਜੀ ਦੀ ਹਾਲਤ, ਜੇ ਤੁਸੀਂ ਵੀ ਏਦਾਂ ਦਿਲ ਛੱਡ ਦੋਗੇ ਤੇ ਉਹ ਤੇ ਬਿਲਕੁਲ ਟੁੱਟ ਜਾਣਗੇ, ਤੁਸੀਂ ਸੋਚੋਗੇ ਉਹਨਾਂ ਦਾ ਕੀ ਬਣੂਗਾ।
ਦੀਦੀ, ਹਾਏ ਦੀਦੀ, ਮੈਂ ਕੀ ਕਰਾਂ ਪੰਮ, ਮੈਨੂੰ ਕੁੱਖ ਨੀ ਸਮਝ ਆਉਣ ਡਿਆ। ਹਾਏ, ਮੇਰੇ ਤੋਂ ਕਿੱਡਾ ਵੱਡਾ ਲੁਕਾ ਰੱਖਿਆ ਇਹਨੇ, ਮੈਨੂੰ ਉਦੋਂ ਦਾ ਹੀ ਦੱਸ ਦਿੰਦਾ, ਮੈਨੂੰ ਕਿਉਂ ਇਹਨੇ ਭੁਲੇਖੇ 'ਚ ਰੱਖਿਆ ਵਾ।
ਕੋਈ ਗੱਲ ਨਹੀਂ, ਤੁਸੀਂ ਏਦਾਂ ਨਾ ਸੋਚੋ ਵੀ, ਸੋਚੋ ਕਿ ਭਾਜੀ ਦੀ ਇਹ ਹਾਲਤ ਜਿਹੜੀ ਕਿਤੇ ਇਸੇ ਕਰਕੇ ਨਹੀਂ ਆ ਤੇ ਸਾਰਾ ਕੁਝ ਠੀਕ ਹੋ ਜਾਣਾ ਵਾ। ਕੋਈ ਨਹੀਂ, ਪਰਮਾਤਮਾ ਦੇ ਅਸੀਂ ਕਿਹੜੇ ਮਾਂਹ ਮਾਰੇ ਆ, ਸਾਰਾ ਕੁਝ ਠੀਕ ਹੋ ਜਾਣਾ। ਧੀ ਪੁੱਤ ਕੁਛ ਤੇ ਪਰਮਾਤਮਾ ਦਊਗਾ ਨਾ। ਤੇ ਅੱਜ ਤੱਕ ਏਦਾਂ ਨਹੀਂ ਹੋਈ ਕਿ ਰੱਬ ਦੇ ਗਾੜੀ ਝੋਲੀ ਅੱਡੀ ਹੋਵੇ ਤੇ ਸਾਨੂੰ ਪਰਮਾਤਮਾ ਦਵੇ ਨਾ, ਸਾਰਾ ਕੁਝ ਹੁੰਦਾ ਹੁੰਦਾ ਵਾ। ਏਦਾਂ ਤੁਸੀਂ ਮਨ ਨਾ ਹੌਲਾ ਕਰੋ ਦੀਦੀ, ਜੇ ਤੁਸੀਂ ਏਦਾਂ ਕਰੋਗੇ ਤਾਂ ਉਧਰ ਭਾਜੀ ਦੀ ਹਾਲਤ ਵੇਖ ਲਓ, ਕਿਉਂ ਏਦਾਂ ਕਰਨ ਦੇ? ਤੁਸੀਂ ਦਿਲ ਛੱਡਤਾ ਤੇ ਉਹਨਾਂ ਨੇ ਕਿੱਦਾਂ ਆਪਣਾ ਜ਼ਿੰਦਗੀ ਦੇ ਨਾਲ ਜਿਹੜੀ ਇੰਨੀ ਵੱਡੀ ਅੰਤਰੀ ਬਿਮਾਰੀ ਨਾਲ ਲੜਨ ਡੇ ਆ, ਉਹਨਾਂ ਨੇ ਕਿੱਦਾਂ ਠੀਕ ਹੋਣਾ ਵਾ?
ਹਾਏ
ਏਦਾਂ ਨਾ ਕਰੋ, ਪਾਣੀ ਪੀਓ ਘੁੱਟ।
ਹਾਏ, ਮੈਨੂੰ ਘਬਰਾਹਟ ਹੁੰਦੀ ਆ।
ਆ ਲਓ, ਫੜੋ ਦੀਦੀ, ਪਾਣੀ ਪੀਓ।
ਹਾਏ।
ਉੱਠੋ ਨਾਲੇ, ਚਲੋ ਪੱਖੇ ਥੱਲੇ।
ਹਾਏ ਨਹੀਂ ਪੰਮ।
ਉੱਠੋ ਦੀਦੀ, ਏਦਾਂ ਨਾ ਕਰੋ, ਮੰਨੋ ਮੇਰੀ, ਵੇਖ ਲਓ ਤੁਸੀਂ ਤੁਸੀਂ ਇਹ ਸੋਚੋ ਕਿ ਇਹਨਾਂ ਚੋਂ ਤੁਹਾਡੀ ਦਰਾਣੀ ਡਈ, ਤੁਸੀਂ ਇਹ ਸੋਚੋ ਕਿ ਤੁਹਾਡੀ ਨਿੱਕੀ ਭੈਣ ਕਹਿਣ ਡਈ ਆ। ਉੱਠੋ ਤੁਸੀਂ, ਚਲੋ।
ਹਾਏ ਨਹੀਂ ਪੰਮ, ਮੈਨੂੰ ਮਾਫ ਕਰ ਦੇ।
ਕੋਈ ਨੀ ਦੀਦੀ, ਮਾਫ।
ਪੰਮ, ਮੈਨੂੰ ਮਾਫ ਕਰ ਦੇ, ਮੈਂ ਬੜਾ ਕੁਝ ਕੀਤਾ ਤੇਰੇ ਨਾਲ।
ਕੋਈ ਗੱਲ ਨੀ ਦੀਦੀ, ਏਦਾਂ ਦੀਆਂ ਗੱਲਾਂ ਨਾ ਸੋਚੋ ਵੀ, ਆਪਣੇ ਵੀ ਆਪਣੇ ਤੋਂ ਮਾਫੀਆਂ ਮੰਗਦੇ ਹੁੰਦੇ ਆ। ਜੇ ਆਹੀ ਗਲਤੀਆਂ ਮੇਰੇ ਕੋਲ ਹੋਈਆਂ ਹੁੰਦੀਆਂ ਤਾਂ ਕੀ ਗੱਲ ਤੁਸੀਂ ਮੇਰੇ ਤੋਂ ਏਦਾਂ ਕਰਦੇ? ਮੈਂ ਮਾਫੀ ਮੰਗਦੀ, ਤੁਸੀਂ ਮੈਨੂੰ ਮਾਫ ਨਾ ਭਲਾ ਕਰਦੇ?
ਪੰਮ, ਮੈਂ ਬੜਾ ਕੁਝ ਤੇਰੇ ਨਾਲ ਕੀਤਾ ਵਾ, ਤੇਰਾ ਫੇਰ ਇੰਨਾ ਵੱਡਾ ਦਿਲ ਮੇਰਾ ਤੇ ਹੈ ਹੀ ਨਹੀਂ ਆ।
ਕੋਈ ਗੱਲ ਨੀ ਦੀਦੀ, ਤੁਸੀਂ ਚੁੱਪ ਕਰ ਜਾਓ। ਜਿਹੜੀ ਏਡੀ ਵੱਡੀ ਗੱਲ ਵਾ ਨਾ, ਇਹਨੇ ਸਾਨੂੰ ਸਾਰਿਆਂ ਨੂੰ ਇੱਕ ਹਿਸਾਬ ਦਾ ਨਾ ਝੰਜੋੜ ਕੇ ਰੱਖਤਾ ਵਾ। ਉੱਠੋ ਤੁਸੀਂ, ਉੱਠੋ ਮੇਰੀ ਭੈਣ, ਉੱਠੋ।
ਹਾਏ ਪੰਮ, ਮੇਰੇ 'ਚ ਜਾਨ ਨਹੀਂ ਰਹੀ ਮਾਸਾ।
ਕੋਈ ਨੀ ਦੀਦੀ, ਉੱਠੋ ਤੁਸੀਂ, ਏਦਾਂ ਦੀਆਂ ਗੱਲਾਂ ਨਾ ਕਰੋ। ਤੇ ਜੇ ਤੁਸੀਂ ਏਦਾਂ ਰੋ ਖਪੋਗੇ ਨਾ ਤੇ ਭਾਜੀ ਨੇ ਵੀ ਟੈਨਸ਼ਨ ਕਰਨੀ। ਐ ਮਜ਼ੇ ਦੇ ਨਾਲ ਆਪਣਾ ਨਾ ਤੁਸੀਂ ਚੁੱਪ ਕਰੋ ਤੇ ਚੁੱਪ ਕਰਕੇ ਤੇ ਚਲੋ ਅੰਦਰ। ਚੁੱਪ ਕਰ ਜਾਓ ਦੀਦੀ, ਆ ਜਾਓ।
ਉਹ ਤਾਂ ਦੋਵਾਂ ਹੱਥਾਂ ਨਾਲ ਕੁੱਟਦਾ ਉਹਦਾ।
ਇੱਥੇ ਬਹੁਤ ਦੀ ਆਹ ਵੇਖ ਲਓ ਚਾਚੀ, ਉੱਥੇ ਜਾ ਕੇ ਨਾ ਤੇ ਹਾਲਤ ਵੇਖ ਲਓ ਜਾ ਕੇ, ਅੰਦਰ ਖਪਣ ਡਈ ਆ।
ਕਿੰਨਾ ਮਜ਼ਾ ਆਇਆ।
ਕਿਸੇ ਦੇ ਲਾਗੇ ਆਪਾਂ ਬਵਾਂਗੇ, ਸੌ ਦੁੱਖ ਸੁੱਖ ਹੁੰਦਾ ਵਾ। ਇੱਧਰ ਹੋ ਕੇ ਬਹੁ ਦੀਦੀ।
ਉਹ ਜੇ ਕਾਹਨੂੰ ਦੀ ਮਨ ਹੌਲਾ ਕਰਨ।
ਪੰਮ, ਤੈਨੂੰ ਕੀ ਦੱਸ ਪੂਜਾ, ਤੂੰ ਏਦਾਂ ਕਿਉਂ ਕਰਨ ਡਈ? ਵੈਸੇ ਯਾਰ ਕਿ ਨਹੀਂ ਨਾ ਦੱਸਦਾ ਗੱਲ, ਤੁਹਾਡੇ ਤੋਂ ਪਰਦਾ ਰੱਖਿਆ ਸੀ।
ਡਾਕਟਰ ਰੱਬ ਥੋੜੇ ਹੁੰਦੇ ਆ। ਮਹਾਰਾਜ ਦਾ ਨਾਮ ਵਾ, ਮਹਾਰਾਜ ਨੇ ਸੁਣ ਲੈਣੀ ਆ।
ਵੇਖ ਲਓ, ਭਾਜੀ ਠੀਕ ਨੇ ਨਾ ਹੈਗੇ ਤੇ ਫਿਰ ਵੀ ਉਹਨਾਂ ਚ ਇੰਨਾ ਹੌਸਲਾ ਕਿ ਉਹ ਤੁਹਾਨੂੰ ਹੌਸਲਾ ਦੇਣ ਡੇ, ਤੇ ਤੁਸੀਂ ਤਾਂ ਆਪਣਾ ਤੁਰੇ ਫਿਰਨ ਡੇ ਹੋ, ਫਿਰ ਵੀ ਤੁਸੀਂ ਇੰਨੀ ਟੈਨਸ਼ਨ ਕਰਨ ਡੇ ਹੋ।
ਹਾਂ ਆਹੋ।
ਦੀਦੀ, ਮੈਂ ਤੁਹਾਨੂੰ ਕਿਹਾ ਕਿ ਅਸੀਂ ਕਿਹੜੇ ਪਰਮਾਤਮਾ ਦੇ ਮਾਂਹ ਮਾਰੇ ਆ। ਆਂਦੇ ਨਾ ਝੋਲੀ ਭਰਨੀ ਹੋਵੇ ਤੇ ਰੱਬ ਆਂਦੇ ਬਾਰਾਂ ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਤੇ ਸਾਡੀ ਨਾ ਸੁਣੀ ਜਾਊਗੀ?
ਮਹਾਰਾਜ ਮਹਾਰਾਜ
ਵੇਖੋ, ਸਾਰਾ ਕੁਝ ਠੀਕ ਹੋਣਾ ਵਾ।
ਵੇ ਤਾਂ ਕ-
ਗਾੜੀ ਹੱਥ ਜੋੜ ਕੇ ਇਹ ਠੀਕ ਹੋ ਜੇ।
ਕਿੰਨਾ ਹੌਸਲਾ ਦੇਣ ਡਈ ਤੈਨੂੰ ਪੰਮ, ਤੂੰ ਕਿਉਂ ਚਿੰਤਾ ਕਰਨ ਡਈ ਵੇ?
ਆਹੋ। ਐਵੇਂ ਹੀ ਸਾਰੇ ਤੇਰੇ ਨਾਲ ਵਾ।
ਨਾਲੇ ਆ ਬੱਚੇ ਦੂਜੇ ਬਗਾਨੇ ਥੋੜੀ, ਸਾਡੇ ਆਪਣੇ ਹੀ ਆ, ਕਿੰਨਾ ਇਹ
ਤੁਸੀਂ ਇਹ ਸੋਚੋ ਕਿ ਨੂਰ ਜੋਤ ਮੈਂ ਕਦੇ ਆਖਿਆ ਕਿ ਮੇਰੀਆਂ ਵਾ? ਜਿੰਨੀਆਂ ਤੁਹਾਡੀ ਮੇਰੀਆਂ ਵਾ ਨਾ, ਓਨੀਆਂ ਹੀ ਇਹ ਤੁਹਾਡੀਆਂ ਵਾ।
ਜਾ ਪੁੱਤ, ਤਾਈ ਲੱਗ ਜਾ, ਚੁੱਪ ਕਰ ਜਾ।
ਵੇਖ ਲੈ ਜੇ ਸ਼ੁਰੂ ਤੋਂ ਕਿੰਨਾ ਮਿਲ ਕੇ ਰਹਿੰਦੇ, ਕਿੰਨਾ ਮਜ਼ਾ ਆਉਣਾ। ਵੇਖ ਲਾ, ਪੰਮ ਵੀ ਤੇਰੇ ਵੱਲ ਵੇਖ ਕੇ ਰੋਣ ਲੱਗ ਪਿਆ।
ਦੱਸ ਤੁਸੀਂ ਕੀ ਕਹਿਣ ਡਏ ਆ? ਦੱਸ, ਤੁਸੀਂ ਨਿਆਣੇ ਆ ਜੇ ਦੱਸੋ। ਹਾਂ
ਜਾ।
ਚਾਚੀ, ਇਹਨੂੰ ਚੁੱਪ ਕਰਾ, ਦੱਸ ਕੀ ਕਹਿਣ ਡਈ ਆ ਇਹ?
ਹੌਸਲਾ ਰੱਖ, ਆ ਵੀ ਤੇਰੀਆਂ ਧੀਆਂ ਵੇ ਕੀ ਆਹੋ, ਨਾਲੇ ਹੁਣ ਉਹਨੂੰ ਹੌਸਲਾ ਦੇ ਤੇ ਉਹ ਠੀਕ ਹੋ ਉੱਠਣ ਵਾਲਾ ਬਣੇ ਤੇ ਚਲੋ ਮਹਾਰਾਜ ਜੀ ਤੇ ਸੁਣ ਲੂਗਾ ਕੋਈ।
ਮੈਨੂੰ ਹੌਸਲਾ ਦੇਣ ਦੀ ਬਜਾਏ ਵੇਖ ਲਓ ਦੋਵੇਂ ਹੁਣ ਦੋ ਮੁੰਡੀਆਂ ਆ ਗਈਆਂ।
ਏਡੀ ਗੱਲ ਥੋੜੀ ਹੈ ਕਿ ਸੁਣਦਾ ਹੀ ਨਹੀਂ ਰੱਬ ਕਿਸੇ ਦੀ।
ਵੇਖਿਓ ਨਾਲੇ ਇਹਨਾਂ ਧੀਆਂ ਦੇ ਪੈਰਾਂ ਪਿੱਛੋਂ ਵੇਖਿਓ ਰੱਬ ਨੇ ਸਾਡੀ ਸੁਣ ਲੈਣੀ ਆ, ਸਾਰਾ ਕੁਝ ਠੀਕ ਹੋ ਜਾਣਾ ਵਾ।
ਹਾਂ।
ਜੇ ਏਦਾਂ ਤੁਸੀਂ ਗੱਲਾਂ ਕਰੋਗੇ ਤਾਂ ਫਿਰ ਕਿੱਦਾਂ ਟਾਈਮ ਪਾਸ ਹੋਣਾ ਵਾ?
ਨਾ
ਜੇ ਦਿਮਾਗ ਤੇ ਇੰਨੀਆਂ ਟੈਨਸ਼ਨਾਂ ਲਓਗੇ, ਸਰੀਰਾਂ ਤੇ ਜਾਨ ਦੀਦੀ ਕਿੰਨੀ ਕੁ ਵਾ।
ਨਾ
ਏਦਾਂ ਨਾ ਸੋਚਿਆ ਕਰੋ।
ਹਾਏ ਤੂੰ ਰੋ ਰੋ ਕੇ ਤੂੰ ਬਹਿ ਗਈ ਤੇ ਤੈਨੂੰ ਕਿਹਨੇ ਸਾਂਭਣਾ, ਮੈਨੂੰ ਕਿਹਨੇ ਸਾਂਭਣਾ ਮੁੜ ਕੇ?
ਜੋਤ, ਮੈਨੂੰ ਮਾਫ ਕਰ ਦੋ, ਠੀਕ ਆ? ਮੈਂ ਤੁਹਾਨੂੰ ਕਦੀ ਨਹੀਂ ਮਾਰੂੰਗੀ ਹੁਣ, ਓਕੇ? ਕਦੀ ਨਹੀਂ ਮਾਰਨਾ ਤੁਹਾਨੂੰ ਮੈਂ।
ਕੋਈ ਗੱਲ ਨੀ ਦੀਦੀ, ਉਹਨਾਂ ਨੇ ਕਦੇ ਗੁੱਸਾ ਕੀਤਾ ਹੀ ਨਹੀਂ। ਉਹ ਤੇ ਆਪਾਂ ਜਿੱਦਣ ਦੇ ਇੱਥੋਂ ਗਏ ਆ ਨਾ ਭਾਜੀ, ਉਦਣ ਦੀਆਂ ਰੋਂਦੀਆਂ ਸੀ ਕਿ ਮੰਮਾ ਅਸੀਂ ਆਪਣੇ ਘਰ ਕਦੋਂ ਜਾਣਾ,
ਨਾ।
ਚੱਲ ਮੈਂ
ਆਪਣੇ ਘਰ ਵੱਲ ਨੂੰ ਵੇਖ ਵੇਖ ਕੇ ਰੋਂਦੀਆਂ ਸੀ। ਸਾਨੂੰ ਸਕੂਲੇ ਜਾਂਦੀਆਂ ਨਾ ਤੇ ਬੱਚੇ ਇਹਨਾਂ ਨੂੰ ਕਹਿੰਦੇ ਸੀ ਕਿ ਤੁਹਾਨੂੰ ਤੁਹਾਡੇ ਘਰੋਂ ਉਹਨਾਂ ਨੇ ਕੱਢਤਾ ਵਾ। ਤੇ ਇਹਨਾਂ ਨੇ ਇੱਕੋ ਗੱਲ ਕਹਿਣੀ, ਮੈਂ ਕਹਿਣਾ ਨਹੀਂ ਪੁੱਤ, ਤੁਸੀਂ ਇਹੀ ਕਹਿਣਾ ਵਾ, ਅਸੀਂ ਓਦਾਂ ਉੱਥੇ ਮਜਬੂਰੀ ਨੂੰ ਰਹਿੰਦੇ ਹਾਂ, ਮੁੰਡੇ ਠੀਕ ਨਹੀਂ ਤਾਂ ਕਰਕੇ। ਤੇ ਬਾਕੀ ਕੋਈ ਗੱਲ ਨਹੀਂ, ਜੋ ਹੋਣਾ ਦੀਦੀ ਹੋ ਗਿਆ ਵਾ।
ਹਮ
ਜੇ ਆਪਾਂ ਉਹੀ ਚੀਜ਼ ਨੂੰ ਬਾਰ-ਬਾਰ ਖੋਦੀ ਜਾਵਾਂਗੇ ਤਾਂ ਕੋਈ ਫਾਇਦਾ ਨਹੀਂ ਹੋਣਾ। ਤੇ ਚੁੱਪ ਕਰਕੇ ਕੋਈ ਗੱਲ ਨਹੀਂ, ਤੁਸੀਂ ਰਹੋ।
ਕੋਈ ਨੀ, ਉਹ ਮੇਰੇ ਪੁੱਤ ਦਾ ਹੀ ਘਰ ਵਾ। ਚੰਗਾ ਪੁੱਤ, ਸਾਡਾ ਹੀ ਆ ਸਾਰਾ ਕੁਛ ਇੱਥੇ, ਸਾਰਾ ਕੁਛ ਇੱਥੇ ਤੁਹਾਡੇ ਨਾਂ ਤੇ ਹੀ ਹੈ, ਚੰਗਾ।
ਸਾਰੇ ਰਲ ਮਿਲ ਕੇ ਰਹੋ ਤੁਸੀਂ। ਮੈਨੂੰ ਬੜੀ ਖੁਸ਼ੀ ਹੋਣ ਡਈ ਪੂਜਾ, ਤੈਨੂੰ ਅਹਿਸਾਸ ਹੋ ਗਿਆ ਇਹ ਗੱਲ ਦਾ।
ਹਿਸਾਬ ਲਾਓ ਨਾ, ਮੈਨੂੰ ਪਤਾ ਨਹੀਂ ਪਰ ਮੈਨੂੰ ਪਤਾ ਹੁੰਦਾ ਇੰਨਾ ਚੀਜ਼ਾਂ ਹੋਈਆਂ ਵਾ ਤੇ ਮੈਂ ਨੂਰ ਨੂੰ ਨਾਲ ਲੈ ਕੇ ਆਉਣਾ ਸੀ। ਨੂਰ ਦਾ ਇੰਨਾ ਦਵਾਈ ਦਾਰੂ ਕਰਾਇਆ ਨਾ, ਨੂਰ ਦੇ ਦਿਮਾਗ ਤੇ ਦੀਦੀ ਇੰਨਾ ਡਿਪਰੈਸ਼ਨ ਰਿਹਾ ਨਾ, ਮੈਨੂੰ ਪਤਾ ਜਾਂ ਰੱਬ ਨੂੰ ਪਤਾ ਵਾ। ਭਾਜੀ ਉਹਨੂੰ ਪੜ੍ਹਾਈ ਦਾ ਕਿਸੇ ਚੀਜ਼ ਦਾ ਮਤਲਬ ਨਹੀਂ, ਸਿਰਫ ਉਹਨੂੰ ਇਹੀ ਕਿ ਮੰਮਾ ਤਾਈ ਹੋਣਾਂ ਕੋਲ ਜਾਣਾ ਵਾ, ਅਸੀਂ ਆਪਣੇ ਘਰ ਆਪਣੇ ਪਾਪਾ ਦੇ ਘਰ ਰਹਿਣਾ ਵਾ। ਪਰ ਸਾਨੂੰ ਥੋੜਾ ਪਤਾ ਸੀ ਕਿ ਜੇ ਅਸੀਂ ਆਪਣੇ ਘਰ ਆਉਣਾ ਜਾਂ ਜੋ ਵੀ ਹੋਣਾ, ਮਤਲਬ ਇਹਨਾਂ ਹਾਲਾਤਾਂ ਦੇ ਨਾਲ ਹੋਣਾ ਵਾ ਕਿ ਆਪਾਂ ਇੰਨਾ ਕੁਝ ਹੋ ਜਾਣਾ ਵਾ ਤੁਹਾਡੇ ਨਾਲ।
ਮੈਂ ਮੈਨੂੰ ਬੜੀ ਸ਼ਰਮ ਆਉਣ ਡਈ ਆ ਪੰਮ, ਸਾਡੇ ਕਰਕੇ ਤੁਸੀਂ ਕਿੰਨੀਆਂ ਤੰਗੀਆਂ ਝੱਲੀਆਂ।
ਕੋਈ ਗੱਲ ਨਹੀਂ ਭਾਜੀ, ਬਾਕੀ ਤੁਹਾਨੂੰ ਦੱਸਿਆ ਤਾਂ ਹੈਗਾ ਵਾ ਕਿ ਕਰਮਾਂ ਦਾ ਹਿਸਾਬ ਹੁੰਦਾ ਵਾ, ਤੇ ਕੋਈ ਸਾਡੇ ਵੀ ਕਰਮਾਂ 'ਚ ਦੁੱਖ ਹੈਗੇ ਸੀ ਕਿ ਆਪਾਂ ਵੀ ਘਰੋਂ ਨਿਕਲਣਾ ਤੇ ਸਾਨੂੰ ਵੀ ਦੁਨੀਆਂਦਾਰੀ ਦਾ ਪਤਾ ਲੱਗਣਾ ਹੈ। ਪਤਾ ਕਿੱਦਾਂ ਲੱਗਣਾ ਸੀ ਕਿ ਇੰਨੇ ਦੁੱਖ ਸਾਡੇ ਕਰਮਾਂ 'ਚ ਹੈਗੇ ਆ।
ਏਦਾਂ ਰੱਬ ਕਿਸੇ ਨਾਲ ਨਾ ਕਰੇ, ਤੁਹਾਨੂੰ ਕਿੰਨਾ ਟਾਈਮ ਮਾੜਾ ਵੇਖਣਾ ਪਿਆ ਸਾਡੇ ਕਰਕੇ।
ਕੋਈ ਗੱਲ ਨਹੀਂ ਭਾਜੀ, ਏਦਾਂ ਦੀਆਂ ਗੱਲਾਂ ਨਾ ਸੋਚੋ ਤੁਸੀਂ ਵਾਰ-ਵਾਰ ਇੱਕ ਗੱਲ ਨੂੰ ਕਰਕੇ ਨਾਲੇ ਆਪ ਤੇ ਨਾਲੇ ਮੈਨੂੰ ਸ਼ਰਮਿੰਦਾ ਕਰਨ ਡਏ ਹੋ।
ਚਲੋ ਕੋਈ ਨੀ, ਜੋ ਹੁਣ ਪਿੱਛੇ ਹੋ ਗਿਆ ਉਹ ਹੋ ਗਿਆ ਵਾ। ਪੰਮ, ਤੂੰ ਨਾ ਜਾ ਕੇ ਤੇ ਆਪਣਾ ਸਾਰਾ ਸਮਾਨ ਲੈ ਕੇ ਤੇ ਘਰ ਆ ਵਾਪਸ, ਚੰਗਾ? ਹੁਣੇ ਹੀ ਆ।
ਤੇ ਜਾਂ ਜਾਵੀਂ ਤੇ ਲੈ ਆਵੀਂ ਨਾਲ ਇਹਨਾਂ ਦੇ ਸਮਾਨ।
ਆਹੋ, ਕੁੜੀ ਨੂੰ ਇੱਥੇ ਛੱਡ ਜਾ ਤੇ ਆਪਣਾ ਸਮਾਨ ਲੈ ਕੇ ਆ ਜਾ ਕੇ ਸਾਰਾ ਹੀ, ਚੰਗਾ? ਕੁੜੀ ਨੂੰ ਨਹੀਂ ਜਾਣ ਦੇਣਾ ਮੈਂ, ਤੇ
ਤੂੰ ਗੱਡੀ ਨੂੰ ਵੀ ਲੈ ਆ।
ਚੱਲ ਪੁੱਤ, ਹੁਣ ਤੁਸੀਂ ਇੱਥੇ ਰਹਿਣਾ ਚੰਗਾ ਸਾਡੇ ਕੋਲ, ਚੰਗਾ?
ਨਾਲ ਉਹਨੂੰ ਵੀ ਲੈ ਕੇ ਆ ਜਾ ਕੇ।
ਰਲ ਮਿਲ ਕੇ ਰਹੋ ਹੁਣ ਵਧੀਆ।
ਹਾਂ, ਨਾਲੇ ਇਹਨਾਂ ਨੂੰ ਵਧੀਆ ਸਕੂਲ ਪਾਉਣਾ ਆਪਾਂ, ਠੀਕ ਆ?
ਹਾਂ।
ਆਹੋ, ਉੱਥੋਂ ਹਟਾ ਦੇਣਾ ਵਾ ਇਹਨਾਂ ਨੂੰ, ਵੱਡੇ ਸਕੂਲੇ ਪਾਉਣੇ ਆ ਚੰਗੇ, ਚੰਗਾ?
ਹਾਂ, ਵਧੀਆ ਅਫਸਰ ਬਣਾਉਣਾ ਇਹਨਾਂ ਨੂੰ ਵੱਡੇ ਹੋ ਕੇ।
ਬੱਸ ਤੇ ਸਕੂਲ ਜਾਇਆ ਕਰਨਾ ਮੇਰੀ ਧੀ ਨੇ, ਚੰਗਾ?
ਕਿਹੜਾ ਇੰਨਾ ਕੰਮ ਵਾ, ਕਿਹੜੇ ਇੰਨੇ ਜੀ ਹੋ ਤੁਸੀਂ, ਸਰਫੇ ਦੇ ਤੇ ਚਾਰ ਤੇ ਜੀ ਹੋ ਤੁਸੀਂ।
ਹਾਂ
ਰਲ ਮਿਲ ਕੇ ਰਹੋ ਭਾਈ, ਦੁਨੀਆ ਦੀ ਸੋਭਾ ਵਾ ਤੁਸੀਂ ਰਲ ਮਿਲ ਕੇ ਰਹੋਗੇ ਤੇ।
ਹਾਂ, ਕੇਕ ਤਾਂ ਵਿੱਚ ਹੀ ਵੱਲ ਹੁੰਦਾ ਵਾ।
ਇੱਥੇ ਸਾਰੇ ਜਣੇ ਆਪਸ ਚ ਗੱਲਾਂ ਕਰੀ ਜਾਓ, ਇੱਥੇ ਨਾ ਥੋੜਾ ਉਹ ਲੱਗ ਜੂਗਾ।
ਕੀ ਕਹਿੰਦਾ ਜਿਹੜਾ ਰਾਤ ਦਾ ਭੁੱਲਿਆ ਘਰ ਨੂੰ ਆ ਜਾਂਦਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਸਾਇਲੈਂਟ ਸੀਨ ਹੋ ਜਾਣਾ ਵਾ, ਬਸ ਬੋਲੀ ਜਾਓ, ਮੰਮੀ ਗੱਲਾਂ ਕਰੀ ਜਾਓ।
ਚਲੋ ਕਰ ਲਓ।
ਵਧੀਆ ਵਾ ਤੁਸੀਂ ਚੱਲ।
ਹਾਂ,
ਹਾਸਾ ਵੀ ਕਿੱਦਾਂ ਰੂਗਾ।
ਚੱਲ ਜਾ ਤਾਊ ਨਾਲ, ਚੱਪਲ ਖੋਲ ਕੇ ਤੇ ਤਾਊ ਲਾਗੇ ਬਹਿ ਜਾ ਜਾ ਕੇ। ਚੱਲ ਜਾ ਜੋਤ, ਉੱਤੇ ਜਾ ਕੇ ਬਹਿ ਜਾ।
ਬਹੁਤ ਬੜੇ ਬੈਠੇ।
ਚੱਲ ਘੁੱਟ ਜਾ ਕੇ ਸਿਰ।
ਨੂਰ, ਹੋ ਗਿਆ ਪੰਜਾਂ ਮਿੰਟਾਂ ਦਾ? ਨਹੀਂ, ਚਾਰ ਵਜੇ ਚਾਰ। ਹਾਂ, ਮਰ ਜਾਣਾ ਹੋ ਜਾਂਦਾ, ਪੰਜਾਂ ਦਾ ਤੇ ਕੰਮ ਨਿਬੜ ਜਾਣਾ।
ਕੋਈ ਨੀ ਹੋ ਜਾਣਾ।
ਕੋਈ ਨੀ, ਤੂੰ ਆਪਣਾ ਸਮਾਨ ਲੈ ਕੇ ਆ ਜਾ ਕੇ।